ਆਫੀਸਰਸ ਜਿਹੜੇ ਆ, ਅਧਿਕਾਰੀ ਜਿਹੜੇ ਆ, ਇਹ ਲੋਕਾਂ ਦੀ ਮਦਦ ਵਾਸਤੇ ਹੁੰਦੇ ਆ। ਇਹਨਾਂ ਦਾ ਕੰਮ ਹੁੰਦਾ ਸੁਪਰਵਿਜ਼ਨ ਕਰਨਾ, ਇਹਨਾਂ ਦਾ ਕੰਮ ਹੁੰਦਾ ਨਿਗਰਾਨੀ ਰੱਖਣਾ, ਤਾਂ ਜੋ ਜਿਹੜੀ ਆਮ ਜਨਤਾ ਉਹਨਾਂ ਨੂੰ ਸਰਕਾਰ ਵੱਲੋਂ ਦਿੱਤੀ ਜਾਣ ਵਾਲੀ ਜਿਹੜੀ ਸਹੂਲਤ ਆ, ਸਰਕਾਰ ਵੱਲੋਂ ਦਿੱਤੀਆਂ ਜਾਂਦੀਆਂ ਜਿਹੜੀਆਂ ਸੁਵਿਧਾਵਾਂ ਨੇ, ਉਹ ਸਹੀ ਢੰਗ ਦੇ ਨਾਲ ਉਹਨਾਂ ਤੱਕ ਪਹੁੰਚ ਸਕਣ। ਪਰ ਕਈ ਕੇਸਿਸ ਦੇ ਵਿੱਚ ਅਜਿਹਾ ਹੁੰਦਾ ਨਹੀਂ ਹੈ। ਲੋਕ ਜਿਹੜੇ ਲੰਮੀਆਂ ਕਤਾਰਾਂ ਬਣਾ ਕੇ ਸਰਕਾਰੀ ਬਾਬੂਆਂ ਦੇ ਅੱਗੇ ਖੜੇ ਰਹਿੰਦੇ ਆ, ਉਹਨਾਂ ਦੇ ਦਰਵਾਜ਼ਿਆਂ ਦੇ ਅੱਗੇ ਬੈਠੇ ਰਹਿੰਦੇ ਆ। ਸਰਕਾਰੀ ਬਾਬੂ ਲੇਟ ਆਉਂਦੇ ਆ, ਜਲਦੀ ਚਲੇ ਜਾਂਦੇ ਆ, ਧਿਆਨ ਉਹ ਦਿੰਦੇ ਕਿਸੇ ਵੱਲ ਨਹੀਂ। ਲੋਕ ਜਿਹੜੇ ਆ ਉਹ ਬਾਅਦ ਚੋਂ ਰੋਂਦੇ ਕੁਰਲਾਉਂਦੇ ਰਹਿੰਦੇ ਆ ਵੀ ਭਾਈ ਅਸੀਂ ਕੀ ਗਲਤੀ ਕਰ ਲਈ ਆ, ਸਰਕਾਰਾਂ ਚੁਣੀਆਂ ਨੇ, ਸਰਕਾਰਾਂ ਨੇ ਸਾਨੂੰ ਆਫੀਸਰਸ ਦਿੱਤੇ ਆ, ਸਰਕਾਰਾਂ ਨੇ ਜਿਹੜੇ ਹਸਪਤਾਲ ਬਣਾ ਕੇ ਦਿੱਤੇ ਆ, ਇਹ ਵੱਡੇ ਵੱਡੀਆਂ ਇਮਾਰਤਾਂ ਬਣਾ ਕੇ ਦਿੱਤੀਆਂ ਜਿਨ੍ਹਾਂ ਵਿੱਚ ਸਰਕਾਰੀ ਬਾਬੂ ਬਹਿੰਦੇ ਆ, ਔਰ ਪੈਸਾ ਵੀ ਮੋਰ ਓਵਰ ਸਾਡੇ ਟੈਕਸ ਦਾ। ਇਹ ਸਰਕਾਰੀ ਬਾਬੂ ਜਿਹਨਾਂ ਦਾ ਸਮਾਂ ਨੌ ਵਜੇ ਆਉਣ ਦਾ ਜਾਂ ਦਸ ਵਜੇ ਦਫ਼ਤਰ ਪਹੁੰਚਣ ਦਾ, ਇਹ ਬਾਰਾਂ ਇੱਕ ਵਜੇ ਆਉਂਦੇ ਆ, ਲੰਚ ਬਾਕਸ ਖੋਲ੍ਹਦੇ ਆ, ਦੁਪਹਿਰ ਦਾ ਜਿਹੜਾ ਖਾਣਾ ਵਾ ਉੱਥੇ ਖਾਂਦੇ ਆ ਤੇ ਘੰਟੇ ਕੁ ਬਾਅਦ ਚਾਹ ਪੀ ਕੇ ਚਲੇ ਜਾਂਦੇ ਆ। ਵੀ ਸਾਡਾ ਕਸੂਰ ਕੀ ਆ? ਜਦੋਂ ਇਹ ਸਾਰੀਆਂ ਗੱਲਾਂ SDM ਕ੍ਰਿਤੀ ਰਾਜ ਨੂੰ ਪਤਾ ਲੱਗੀਆਂ ਤਾਂ ਉਹਨਾਂ ਨੇ ਕਿਹਾ ਵੀ ਇਹ ਤਾਂ ਬਹੁਤ ਮਾੜੀ ਗੱਲ ਹੋ ਰਹੀ ਹੈ। ਦਰਅਸਲ SDM ਕੀਰਤੀ ਰਾਜ ਜਿਹੜੇ ਆ, ਇਹ ਯੂਪੀ ਦੇ ਫਿਰੋਜ਼ਾਬਾਦ ਦੇ ਵਿੱਚ ਇਸ ਵੇਲੇ ਪੋਸਟਡ ਨੇ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਇੱਕ ਹਸਪਤਾਲ ਦੇ ਵਿੱਚ ਅਜਿਹਾ ਹੀ ਕੁਝ ਹੋ ਰਿਹਾ, ਲੰਮੀਆਂ ਕਤਾਰਾਂ ਬਣਾ ਕੇ ਮਰੀਜ਼ ਜਿਹੜੇ ਆ ਉਹ ਖੜੇ ਹੋਏ ਆ, ਉਹਨਾਂ ਨੂੰ ਜਿਹੜੀ ਆ ਡਾਕਟਰੀ ਸਹੂਲਤ ਬਿਲਕੁਲ ਨਹੀਂ ਦਿੱਤੀ ਜਾ ਰਹੀ, ਡਾਕਟਰ ਜਿਹੜੇ ਆ ਤਵੱਜੋ ਨਹੀਂ ਦੇ ਰਹੇ। ਇਸੇ ਦੇ ਚਲਦਿਆਂ ਜਿਹੜੇ ਕੀਰਤੀ ਰਾਜ ਨੇ, ਜਿਹੜੇ SDM ਨੇ, ਇਹ ਮੈਡਮ ਕੀ ਕਰਦੇ ਆ, ਇਹ ਘੁੰਡ ਕੱਢ ਕੇ ਆਪ ਉਸੇ ਲਾਈਨ 'ਚ ਲੱਗ ਜਾਂਦੇ ਆ ਜਿਸ ਲਾਈਨ ਦੇ ਵਿੱਚ ਆਮ ਲੋਕ, ਆਮ ਮਰੀਜ਼ ਲੱਗੇ ਹੋਏ ਆ, ਜਿਹੜੇ ਪਰੇਸ਼ਾਨ ਨੇ, ਬਿਮਾਰ ਨੇ, ਖੱਜਲ ਹੋ ਰਹੇ ਆ। ਇਸੇ ਦੌਰਾਨ ਇਹ ਲੋਕਾਂ ਨਾਲ ਜਦੋਂ ਗੱਲਬਾਤ ਸ਼ੁਰੂ ਕਰਦੇ ਆ ਤਾਂ ਇਹਨਾਂ ਨੂੰ ਪਤਾ ਲੱਗਦਾ ਵੀ ਇਹਨਾਂ ਵੱਲ ਤਾਂ ਤਵੱਜੋ ਹੀ ਨਹੀਂ ਦਿੱਤੀ ਜਾਂਦੀ, ਇਹ ਕਿੰਨੀ ਦੇਰ ਤੋਂ ਲਾਈਨ ਦੇ ਵਿੱਚ ਖੜੇ ਆ, ਇਹਨਾਂ ਨੂੰ ਇਸ ਤਰ੍ਹਾਂ ਟਰੀਟ ਹੀ ਨਹੀਂ ਕੀਤਾ ਜਾ ਰਿਹਾ ਵੀ ਇਹ ਐਮਰਜੈਂਸੀ ਦੇ ਵਿੱਚ ਨੇ। ਕਿਉਂਕਿ ਜਦੋਂ ਹਸਪੀਟਲ ਕੋਈ ਬੰਦਾ ਜਾਂਦਾ, ਓਪੀਡੀ ਹੁੰਦੀ ਆ, ਉਸ ਦੌਰਾਨ ਜਿਹੜਾ ਵਾ ਕੁਝ ਲੋਕ ਤਾਂ ਨਾਰਮਲ ਰੂਟੀਨ ਚੈੱਕਅਪ ਕਰਾਉਣ ਜਾਂਦੇ ਆ, ਪਰ ਕੁਝ ਲੋਕਾਂ ਨੂੰ ਐਮਰਜੈਂਸੀ ਵੀ ਹੁੰਦੀ ਆ। ਹੁਣ ਜਿਹਨੂੰ ਐਮਰਜੈਂਸੀ ਆ ਉਹਨੂੰ ਪਹਿਲ ਦੇ ਆਧਾਰ ਤੇ ਦੇਖਿਆ ਜਾਣਾ ਚਾਹੀਦਾ, ਪਰ ਅਜਿਹਾ ਕੁਝ ਹੋ ਹੀ ਨਹੀਂ ਰਿਹਾ। ਇਸੇ ਦੌਰਾਨ ਕੀ ਹੁੰਦਾ, ਜਦੋਂ ਉਹ ਲੋਕਾਂ ਨਾਲ ਗੱਲ ਕਰ ਰਹੇ ਹੁੰਦੇ ਆ ਤਾਂ ਕੁਝ ਲੋਕ ਜਿਹੜੇ ਆ, ਕਈ ਔਰਤਾਂ ਉਹਨਾਂ ਨੂੰ ਪਛਾਣ ਲੈਂਦੀਆਂ ਵੀ ਇਹ ਤਾਂ SDM ਕੀਰਤੀ ਰਾਜ ਨੇ ਜਿਹੜੇ ਇਸ ਵੇਲੇ ਸਾਡੇ ਨਾਲ ਲਾਈਨ ਦੇ ਵਿੱਚ ਖੜੇ ਆ। ਉੱਥੇ ਰੌਲਾ ਪੈ ਜਾਂਦਾ ਉਸ ਹਸਪੀਟਲ ਦੇ ਵਿੱਚ, ਸਰਕਾਰੀ ਹਸਪਤਾਲ ਦੇ ਵਿੱਚ, ਕਿ ਇੱਥੇ ਤਾਂ SDM ਮੈਡਮ ਜਿਹੜੇ ਖੁਦ ਰੇਡ ਕਰਨ ਆ ਗਏ, ਚੈਕਿੰਗ ਕਰਨ ਆ ਗਏ। ਤਾਂ ਪਤਾ ਲੱਗਦਾ ਹੈ ਕਿ ਇੱਕ ਤਾਂ ਉਸ ਹਸਪੀਟਲ ਦੇ ਵਿੱਚ ਜਿਹੜੀਆਂ ਦਵਾਈਆਂ ਉਹਨਾਂ ਮਰੀਜ਼ਾਂ ਨੂੰ ਦਿੱਤੀਆਂ ਜਾ ਰਹੀਆਂ ਉਹ ਐਕਸਪਾਇਰ ਆ, ਉਹ ਉਸੇ ਸਟੋਰ ਦੇ ਵਿੱਚ ਰੱਖੀਆਂ ਹੋਈਆਂ ਜਿੱਥੇ ਜਿਹੜੀਆਂ ਦਵਾਈਆਂ ਉਹ ਰੱਖੀਆਂ ਹੋਈਆਂ ਜਿਹੜੀਆਂ ਤਾਜ਼ਾ ਨੇ, ਭਾਵ ਕਿ ਜਿਹੜਾ ਨਵਾਂ ਫਰੈਸ਼ ਸਟਾਕ ਹੈ ਜਿਹੜਾ ਉਹ ਉੱਥੇ ਪਿਆ, ਉਹਦੇ ਨਾਲ ਹੀ ਐਕਸਪਾਇਰ ਸਟਾਕ ਪਿਆ। ਹੁਣ ਇਹ ਵੀ ਜਾਂਚ ਦਾ ਵਿਸ਼ਾ ਬਈ ਕੀ ਜਿਹੜੀਆਂ ਐਕਸਪਾਇਰ ਮੈਡੀਸਨਸ ਨੇ ਇਹ ਵੀ ਮਰੀਜ਼ਾਂ ਨੂੰ ਦਿੱਤੀਆਂ ਜਾ ਰਹੀਆਂ। ਫਿਰ ਜਦੋਂ ਸਾਨੂੰ ਜਿਹੜਾ ਇਹ ਕੁੱਤਾ ਕੱਟ ਲਵੇ ਕਿਸੇ ਨੂੰ ਵੀ ਤਾਂ ਰੇਬੀਜ਼ ਦਾ ਬਹੁਤ ਵੱਡਾ ਖਤਰਾ ਹੋ ਜਾਂਦਾ, ਜਿਸ ਦੇ ਚੱਲਦਿਆਂ ਇੰਜੈਕਸ਼ਨਸ ਜਿਹੜੇ ਆ ਉਹ ਸਰਕਾਰ ਦਿੰਦੀ ਆ ਵੀ ਜੇ ਕਿਸੇ ਨੂੰ ਕੋਈ ਕੁੱਤਾ ਕੱਟ ਲਵੇ ਤਾਂ ਉਹਨੂੰ ਰੇਬੀਜ਼ ਦਾ ਇੰਜੈਕਸ਼ਨ ਲਗਾਓ। ਹੁਣ ਉੱਥੇ ਜਦੋਂ ਰੇਬੀਜ਼ ਦੇ ਮਾਮਲੇ, ਯਾਨੀ ਕਿ ਕੁੱਤੇ ਕੱਟਣ ਦੇ ਮਾਮਲੇ ਆਏ, ਉਹਨਾਂ ਨੂੰ ਜਿਹੜੇ ਰੇਬੀਜ਼ ਦੇ ਇੰਜੈਕਸ਼ਨ ਲੱਗਣੇ ਸੀ ਉਹਦੇ ਵਿੱਚ ਵੀ ਕੁਤਾਹੀ ਵਰਤੀ ਜਾ ਰਹੀ ਸੀ। ਸੋ ਇਸੇ ਦੇ ਚਲਦਿਆਂ ਜਿਹੜੇ ਮੈਡਮ ਕੀਰਤੀ ਰਾਜ ਜਿਹੜੇ SDM ਨੇ, ਜਦੋਂ ਇਹਨਾਂ ਨੇ ਰੇਡ ਕੀਤੀ, ਇਹਨਾਂ ਨੇ ਕਈ ਪ੍ਰਕਾਰ ਦੀਆਂ ਕੁਤਾਹੀਆਂ ਜਿਹੜੀਆਂ ਨੇ ਉਸ ਹਸਪੀਟਲ ਦੇ ਵਿੱਚ ਪਾਈਆਂ। ਦੀਦਾਮਈ ਇਸ ਹਸਪੀਟਲ ਦਾ ਨਾਮ ਹੈ, ਜਿੱਥੋਂ ਇਹ ਸਾਰੀਆਂ ਇਹਨਾਂ ਨੂੰ ਖਬਰਾਂ ਮਿਲ ਰਹੀਆਂ ਸੀਗੀਆਂ ਕਿ ਇੱਥੇ ਜਿਹੜਾ ਸਟਾਫ ਕੰਮ ਕਰ ਰਿਹਾ ਉਹ ਬਿਲਕੁਲ ਸਹਿਯੋਗ ਨਹੀਂ ਕਰਦਾ, ਉਹ ਕਿਸੇ ਕਿਸਮ ਦਾ ਜਿਹੜਾ ਵਾ ਉਹ ਲੋਕਾਂ ਨੂੰ ਹਾਲ ਨਹੀਂ ਪੁੱਛਦਾ, ਉਹਨਾਂ ਦੀ ਬਾਂਹ ਪੱਲਾ ਨਹੀਂ ਫੜਦਾ। ਲੋਕ ਜਿਹੜੇ ਆ ਲੰਮੀਆਂ ਕਤਾਰਾਂ ਦੇ ਵਿੱਚ ਵਿਚਾਰੇ ਸਵੇਰੇ ਹੀ ਆ ਜਾਂਦੇ ਆ। ਸਰਕਾਰੀ ਬਾਬੂਆਂ ਦੇ ਉੱਥੇ ਪਹੁੰਚਣ ਤੋਂ ਪਹਿਲਾਂ ਮਰੀਜ਼ਾਂ ਦੀਆਂ ਲੰਮੀਆਂ ਕਤਾਰਾਂ ਲੱਗ ਜਾਂਦੀਆਂ ਨੇ, ਉਹ ਲੰਮੀਆਂ ਕਤਾਰਾਂ ਟੁੱਟਦੀਆਂ ਵੀ ਨਹੀਂ ਤੇ ਸਰਕਾਰੀ ਬਾਬੂ ਘਰਾਂ ਨੂੰ ਵੀ ਚਲੇ ਜਾਂਦੇ ਆ। ਸੋ ਹੁਣ ਇਹਨਾਂ ਅਧਿਕਾਰੀਆਂ ਦੇ ਖਿਲਾਫ ਮੈਡਮ ਜਿਹੜੇ ਆ ਇਹਨਾਂ ਨੇ ਰਿਪੋਰਟ ਬਣਾ ਲਈ ਹੈ ਔਰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੁਣ ਕੀਤੀ ਜਾਏਗੀ, ਕਿਉਂਕਿ ਇਹ ਆਪਣਾ ਫਰਜ਼, ਸਰਕਾਰ ਵੱਲੋਂ ਦਿੱਤੀ ਗਈ ਡਿਊਟੀ ਨੂੰ ਸਹੀ ਢੰਗ ਦੇ ਨਾਲ ਨਹੀਂ ਨਿਭਾ ਰਹੇ।
जी, मेरे पास एक शिकायत प्राप्त हुई थी दीदामई हॉस्पिटल के संबंध में कि वहाँ पे कुत्ते के काटने के बाद जो इंजेक्शन लगाए जाते हैं, दस बजे से लोग वहाँ पे अपना इंतजार कर रहे थे डॉक्टर का और डॉक्टर प्रेजेंट नहीं थे, जिसकी वजह से बहुत अफरा तफरी मची हुई थी। तो जब हम वहाँ पहुंचे, हम वहाँ अनोनिमसली घूंघट करके गए थे, हमने पर्ची कटवाई, डॉक्टर से बात की, डॉक्टर का व्यवहार भी उचित नहीं पाया गया। उसके अलावा उनके जब रजिस्टर्स चेक किए गए तो काफी लोग मिसिंग थे, कुछ लोगों की वहाँ पे सिग्नेचर्स थे, फिर भी वो हॉस्पिटल में नहीं पाए गए थे। इसके अलावा वहाँ पे दवाइयाँ जो थी, आधे लगभग आधा स्टॉक वहाँ एक्सपायर्ड था जब हम पहुंचे, और जो व्यवस्थाएं थी साफ सफाई की वो भी मेंटेन नहीं थी, इंजेक्शन भी सही ढंग से बिठाल के प्रॉपर नहीं लगाए जा रहे थे, किसी भी प्रकार से एक जन सेवा के भाव से कार्य नहीं हो रहा था। तो इन्हीं सारी चीजों को हम नोट करके लाए और इस पर हम कार्रवाई कर रहे हैं।
रिपोर्ट भेजेंगे आप।
जी।
Subscribe to One India channel and never miss an update.